ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਤਖਤੂਪੁਰੇ ਦੇ Kabaddi cup ਦੀ, ਜਿਹੜਾ ਮੋਗੇ ਜ਼ਿਲ੍ਹੇ ਦੇ ਵਿੱਚ ਤਖਤੂਪੁਰੇ ਪਿੰਡ ਵੱਡਾ Kabaddi cup ਹੋਣ ਜਾ ਰਿਹਾ, ਉਸ ਬਾਰੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਪਿੰਡ ਤਖਤੂਪੁਰੇ ਅੱਜ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ 1 ਲੱਖ, ਦੂਜਾ 75,000, ਬੈਸਟਾਂ ਨੂੰ ਮੋਟਰਸਾਈਕਲ ਹੋਣਗੇ ਅਤੇ 16 ਟੀਮਾਂ ਦੇ ਮੈਚ ਹੋਣਗੇ। ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਪਹਿਲੀ ਟੀਮ ਬਣੀ ਹੋਈ ਆ ਜੌਗੜ ਦੀ, ਜਿਸ ਵਿੱਚ ਨਿੱਕਾ ਪੰਜਾਬ, ਛੋਟਾ ਨਿੱਕਾ, ਬਾਦਲ ਸੇਖਾ, ਜੈਰੋ ਜੋਧਾ, ਕਾਲੂ ਪਮਾਲ ਖੇਡਣਗੇ। ਇਸ ਟੀਮ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਜਾਦਾ ਫੌਜੀ ਛੰਨਾ ਤੇ ਗੁਰਮੇਲ ਸਿੰਘ ਗੇਲਾ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਧੂਰਕੋਟ ਰਣਸੀਂਹ ਦੀ, ਜਿਸ ਵਿੱਚ ਰਾਜਾ ਬਾਲਮ ਧੂਰਕੋਟ, ਵਰਿੰਦਰ ਕਾਲੂ ਤੇ ਨਿੱਕਾ ਧੂਰਕੋਟ, ਛਾਨਾ ਡੱਗੋ ਰਮਾਣਾ, ਜੋਧਾ ਸੁਰਖਪੁਰ ਤੇ ਇਕਬਾਲ ਗਹਿਲਾਂ ਵਾਲਾ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਜੇਕਰ ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਜੰਗੀਆਣੇ ਦੀ, ਜਿਸ ਵਿੱਚ ਗੁਰਪ੍ਰੀਤ, ਕੁਲਵਿੰਦਰ, ਮੰਟੂ ਤੇ ਪ੍ਰਭ ਜੰਗੀਆਣਾ, ਰਵੀ ਟੂਸੇ, ਸੋਨੀ ਫੱਕਰ ਝੰਡਾ ਤੇ ਰੇਸ਼ਮ ਰਾਏਕੋਟ ਖੇਡਣਗੇ। ਇਸ ਟੀਮ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ। ਹਾਂਜੀ ਦੋਸਤੋ, ਇਸ ਤੋਂ ਬਿਨਾਂ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਬੀੜ ਰਾਊਕੇ, ਜਿਸ ਵਿੱਚ ਗੇਜਾ, ਅਜੈਬ, ਕਾਲੀ, ਰੇਸ਼ਮ ਸਲੀਣਾ, ਬੱਬੂ ਝਨੇੜੀ ਤੇ ਸਿੰਮਾ ਥਰਾਜ ਵਾਲਾ ਖੇਡਣਗੇ। ਦੋਸਤੋ, ਇਸ ਟੀਮ ਦੇ ਸਪਾਂਸਰ ਜੱਸਾ ਸਮਾਧ ਭਾਈ, ਨਿੱਕੂ ਔਲਖ, ਰੋਬਨ ਕੈਨੇਡਾ ਹਨ। ਦੋਸਤੋ, ਇਹ ਸੀ ਹੁਣ ਤੱਕ ਦੀ ਜਾਣਕਾਰੀ। ਜੇਕਰ ਹੋਰ ਟੀਮਾਂ ਦੀ ਜਾਣਕਾਰੀ ਮਿਲੀ, ਆਪਾਂ ਅਗਲੀ ਵੀਡੀਓ 'ਚ ਰਾਹੀਂ ਦੱਸਾਂਗੇ ਜਾਂ ਆਪਣੇ ਇੰਸਟਾਗ੍ਰਾਮ ਤੇ ਪਾਵਾਂਗੇ। ਜੇਕਰ ਚੈਨਲ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube channel ਨੂੰ SUBSCRIBE ਨਹੀਂ ਕੀਤਾ, SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਦਿਓ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ।